ਭਾਨਾ ਮੇਰਾ ਭਤੀਜਾ ਹੀ ਲੱਗਿਆ ਜੀ। ਸ਼ੁਭ ਤੋਂ ਬਾਅਦ ਸਾਰੇ ਬੱਚੇ ਮੈਨੂੰ ਸਿੱਧੂ ਤੋਂ ਬਾਅਦ ਭੂਆ ਜੀ ਕਹਿਣ ਲੱਗੇ ਤੇ ਤੁਸੀਂ ਸਾਰੇ ਬੱਚੇ ਮੇਰੇ ਭਤੀਜੇ ਹੋ, ਵੀ ਜੋ ਅਸੀਂ ਮੰਗਦੇ ਹਾਂ ਉਹ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਫਿਰ ਸੂਰਮੇ ਮੈਦਾਨਾਂ 'ਚ ਭੱਜਦੇ ਨਹੀਂ ਹੁੰਦੇ। ਮੀਂਹ ਆਵੇ, ਹਨੇਰੀ ਆਵੇ, ਤੇ ਆਪਾਂ ਤਾਂ ਇੱਕ ਇੱਕ ਚੀਜ਼ ਗਵਾਵਾਂਗੇ।
ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਬੰਦੇ ਦਾ, ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ।
ਵੀ ਅੱਜ ਨਹੀਂ ਤਾਂ ਕੱਲ ਬਾਬੇ ਨਾਨਕ ਦੀ ਤੱਕੜੀ ਨੇ ਬਰਾਬਰ ਤੋਲਣਾ ਹੀ ਤੋਲਣਾ। ਮੇਰੀ ਗੱਲ ਯਾਦ ਰੱਖਿਓ, ਮੈਨੂੰ ਆਪਦੇ ਗੁਰੂ ਸਾਹਿਬ ਤੇ ਇੰਨਾ ਵਿਸ਼ਵਾਸ ਹੈ, ਭਾਵੇਂ ਮੈਂ ਇੱਕ ਸਿੰਗਰ ਹਾਂ, ਮੈਨੂੰ ਲੋਕ ਗਾਉਣ ਵਾਲੇ ਕਹਿੰਦੇ ਨੇ ਹਨਾ ਵੀ ਯਾਰ ਇਹ ਗਾਉਣ ਵਾਲੇ ਨੇ, ਪਰ ਜਦੋਂ ਚੰਗੇ ਸੰਸਕਾਰ ਹੋਣ, ਚੰਗੀ ਮੱਤ ਹੋਵੇ। ਹੁਣ ਭਾਨਾ ਮੇਰਾ ਭਤੀਜਾ ਹੀ ਲੱਗਿਆ ਜੀ। ਸ਼ੁਭ ਤੋਂ ਬਾਅਦ ਸਾਰੇ ਬੱਚੇ ਮੈਨੂੰ ਸਿੱਧੂ ਤੋਂ ਬਾਅਦ ਭੂਆ ਜੀ ਕਹਿਣ ਲੱਗੇ ਤੇ ਤੁਸੀਂ ਸਾਰੇ ਬੱਚੇ ਮੇਰੇ ਭਤੀਜੇ ਹੋ, ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਭਰਾ ਦੇ ਨਿਉ ਜੜ ਪੱਟੀ ਜਾਵੇ, ਕਿਸੇ ਵੀ ਭਰਾ ਦੀ, ਕਿਸੇ ਭਰਜਾਈ ਦੀ ਕੱਖ ਕੁੱਖ ਹੈ ਜਿਹੜੀ ਸੁੰਨੀ ਹੋਵੇ, ਕਿਸੇ ਮਾਂ ਦੀ ਕੁੱਖ ਸੁੰਨੀ ਹੋਵੇ। ਜਦੋਂ ਆਪਾਂ ਸ਼ਾਂਤਮਈ ਤਰੀਕੇ ਨਾਲ ਇਸ ਧਰਨੇ ਨੂੰ ਕਰ ਰਹੇ ਹਾਂ, ਸਾਡੇ ਬਜ਼ੁਰਗ ਬੈਠੇ ਆ, ਸੂਝਵਾਨ ਬੈਠੇ ਨੇ, ਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰੂੰਗੀ ਵੀ ਜੋ ਅਸੀਂ ਮੰਗਦੇ ਹਾਂ ਉਹ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਫਿਰ ਸੂਰਮੇ ਮੈਦਾਨਾਂ 'ਚ ਭੱਜਦੇ ਨਹੀਂ ਹੁੰਦੇ। ਮੀਂਹ ਆਵੇ, ਹਨੇਰੀ ਆਵੇ, ਤੇ ਆਪਾਂ ਤਾਂ ਇੱਕ ਇੱਕ ਚੀਜ਼ ਗਵਾਵਾਂਗੇ, ਹਨਾ ਜੀ। ਤੇ ਸਾਡੇ ਦਸਵੇਂ ਪਾਤਸ਼ਾਹ ਨੇ ਤਾਂ ਕਿਹਾ ਸੀ ਕਿ ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਮੈਂ ਇੱਕ ਗੱਲ ਕਹਿਣੀ ਆ,
ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਬੰਦੇ ਦਾ, ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ। ਉਤਰੇ ਬੰਦਾ ਪੂਰਾ ਕੱਢੇ ਬੋਲ ਜ਼ਬਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਫੜ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸਾਂ ਜੀ, ਤੇਰਾ ਕਲਗੀ ਵਾਲਿਆ ਕਹਿੰਦੇ ਹਰ ਥਾਂ ਵਾਸਾ ਜੀ। ਫੜ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸਾਂ ਜੀ, ਤੇਰਾ ਕਲਗੀ ਵਾਲਿਆ ਕਹਿੰਦੇ ਹਰ ਥਾਂ ਵਾਸਾ ਜੀ। ਹੱਥ ਸੀਸ ਤੇ ਖੰਡਾ ਚਮਕੇ ਹੈ ਕਿਰਪਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ।
ਸੋ ਨਿਹਾਲ, ਸਤਿ ਸ੍ਰੀ ਅਕਾਲ ਜੀ। ਮੇਰੇ ਉਹ ਸਾਰੇ ਬਾਪੂਆਂ ਨੂੰ ਸਲਾਮ, ਉਹ ਸਾਡੀਆਂ ਭੈਣਾਂ ਨੂੰ ਸਲਾਮ, ਸਾਡੇ ਬੱਚਿਆਂ ਨੂੰ ਸਲਾਮ, ਜਿਹੜੇ ਘਰ ਬਾਰ ਛੱਡ ਕੇ ਇੱਥੇ ਬੈਠੇ ਨੇ। ਤੇ ਮੇਰਾ ਵਿਸ਼ਵਾਸ ਹੈ ਕਿ ਜਿੱਤ ਹੋਊਗੀ, ਜਿੱਤ ਹੋਊਗੀ।